ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜ ਪੂਰੇ ਹਿੰਦੁਸਤਾਨ ਇੰਡੀਆ ਦਾ ਪਰਮਣ ਕਰਕੇ ਵੇਖ ਲਓ ਮੁਤਲਆ ਕਰਕੇ ਵੇਖ ਲਓ ਜਿੰਨੇ ਠੱਗ ਸਾਧ ਬਾਬੇ ਪੰਜਾਬ ਸਟੇਟ ਦੇ ਅੰਦਰ ਮਿਲਦੇ ਨੇ ਇਹਨਾਂ ਦੂਜੀਆਂ ਸਟੇਟਾਂ ਵਿੱਚ ਨਹੀਂ ਮਿਲਦੇ ਨੰਬਰ 1 ਜਿੰਨੇ ਠੱਗਾਂ ਦੇ ਡੇਰੇ ਪੰਜਾਬ ਵਿੱਚ ਮਿਲਦੇ ਨੇ ਇਹਨੇ ਦੂਜੀਆਂ ਸਟੇਟਾਂ ਵਿੱਚ ਅਨੁਪਾਤ ਵਿੱਚ ਪਰਸੈਂਟੇਜ ਵਿੱਚ ਨਹੀਂ ਮਿਲਣਗੇ ਤੁਸੀਂ ਆਪਣੇ ਬੱਚਿਆਂ ਨੂੰ ਧੀਆਂ ਨੂੰ ਪੁੱਤਾਂ ਨੂੰ ਡੇਰਿਆਂ ਦੇ ਉੱਤੇ ਛੱਡ ਕੇ ਹੁੰਦੇ ਉਹ ਵੀ ਸ਼ਾਇਦ ਕੁਝ ਪਾਲਣਗੇ ਪਰ ਪਾਉਣ ਦੀ ਬਜਾਏ ਜਿਹੜੀ ਉਮਰ ਦੇ ਅੰਦਰ ਤੁਸੀਂ ਉਹਨਾਂ ਨੂੰ ਕੋਈ ਸਿਖਾਉਣ ਦਾ ਯਤਨ ਕਰਨਾ ਸੀ ਉਹਨਾਂ ਨੇ ਕੋਈ ਸਿੱਖਣਾ ਸੀ ਉਹਨਾਂ ਦੀ ਉਮਰ ਦਾ ਸਮਾਂ ਹੀ ਕਵਾ ਦਿੰਦੇ ਆ ਕੁਝ ਉਹਨਾਂ ਨੇ ਬੰਨਣਾ ਸੀ ਕੁਝ ਉਹਨਾਂ ਨੇ ਪੜ੍ਹਨਾ ਸੀ ਕੁਝ ਉਹਨਾਂ ਨੇ ਕਲਾ ਸਿੱਖਣੀ ਸੀ ਉਹ ਸਮਾਂ ਤੇ ਡੇਰਿਆਂ ਦੇ ਅੰਦਰ ੱੱਕੇ ਖਾਂਦਿਆਂ ਨਿਕਲ ਗਏ ਮੱਜਾਂ ਗਾਵਾਂ ਨੂੰ ਪੱਠੇ ਪਾਉਂਦਿਆਂ ਨਿਕਲ ਗਏ ਬੋਕਰਾਂ ਮਾਰਦੇ ਆ ਝਾੜੂ ਮਾਰਦੇ ਆ ਨਿਕਲ ਗਏ ਕਿਸੇ ਬਾਬੇ ਦਾ ਆਪਣਾ ਬੱਚਾ ਨਾ ਝਾੜੂ ਮਾਰਦਾ ਇਹ ਨਾ ਸੇਵਾ ਕਰਦਾ ਇਹ ਨਾ ਮੱਝਾਂ ਗਾਵਾਂ ਵੱਲ ਆਉਂਦਾ ਉਹ ਰਹਿੰਦਾ ਹੈ ਸ਼ੋਇਸ਼ਰਤ ਦੇ ਅੰਦਰ ਸਾਫ਼ ਸੁਥਰਾ ਤੇ ਤੁਹਾਨੂੰ ਲੂ ਬਣਾ ਕੇ ਉਧਰ ਲਾ ਛੱਡਦੇ ਵੇਖੋ ਜੀ ਸੇਵਾ ਕਰਨੀ ਬੜੀ ਚੰਗੀ ਹੁੰਦੀ ਡੇਰਿਆਂ ਦੀ ਸੱਚਾਈ ਤੁਹਾਨੂੰ ਨਹੀਂ ਪਤਾ ਡੇਰਿਆਂ ਵਾਲੇ ਆਮ ਗ੍ਰਿਸ਼ਤੀ ਨਾਲੋਂ ਵੱਡੇ ਗ੍ਰਿਸ਼ਤੀ ਨੇ ਡੇਰਿਆਂ ਵਾਲੇ ਆਮ ਸੰਸਾਰੀ ਨਾਲੋਂ ਵੱਡੇ ਸੰਸਾਰੀ ਨੇ ਉਹਨਾਂ ਦਾ ਸੰਸਾਰ ਤੋਂ ਬਿਨਾ ਕੰਮ ਚੱਲਦਾ ਹੀ ਨਹੀਂ ਦੁਨੀਆਦਾਰੀ ਤੋਂ ਬਿਨਾ ਗ੍ਰਿਹਸ ਤੋਂ ਬਿਨਾ ਉਹਨਾਂ ਦਾ ਕੰਮ ਚੱਲਦਾ ਹੀ ਨਹੀਂ ਭਾਵੇਂ ਉਹ ਗ੍ਰਿਹਸ ਤੋਂ ਭੱਜੇ ਨੇ ਭਾਵੇਂ ਉਹ ਪ੍ਰਾਂਮ ਹੋ ਕੇ ਰਹਿਣ ਦਾ ਯਤਨ ਕਰਦੇ ਨੇ ਪਰ ਗ੍ਰਿਹਸਤਿਆਂ ਤੋਂ ਬਿਨਾ ਸੰਸਾਰੀਆਂ ਤੋਂ ਬਿਨਾ ਉਹਨਾਂ ਦਾ ਡੇਰਾ ਡੰਡਾ ਚੱਲਦਾ ਹੀ ਨਹੀਂ ਉਹਨਾਂ ਦਾ ਕੰਮ ਚੱਲਦਾ ਹੀ ਨਹੀਂ ਉਹ ਕੋਈ ਸਾਧੂ ਨਹੀਂ ਹੈ ਅਸਲੀ ਸਾਧੂ ਉਹ ਹੈ ਜਿਹੜਾ ਗ੍ਰਿਹਸ ਤੇ ਵਿੱਚ ਅਸੂਲਾਂ ਨੂੰ ਪਾਲਦਾ ਹੈ ਫਰਜ਼ਾਂ ਨੂੰ ਨਿਭਾਉਂਦਾ ਹੈ ਤੇ ਆਪਣੇ ਅੰਦਰ ਨੂੰ ਤਰਤੀਬ ਦਿੰਦਾ ਸੁਧਾਰਦਾ ਅਸਲੀ ਗ੍ਰਿਸ਼ਤੀ ਉਹ ਹੈ ਅਸਲੀ ਸਾਧੂ ਉਹ ਹੈ ਜਿੰਨੇ ਠਾਗਣੇ ਮੈਂ ਵੱਖਰੀ ਵੀਡੀਓ ਬਣਾਵਾਂਗਾ ਵੀ ਇਹ ਗ੍ਰਿਸ਼ਤੀ ਕਿਉਂ ਨਹੀਂ ਬਣ ਰਿਹਾ ਤੁਸੀਂ ਗੁਰੂ ਸਹਿਬਾਨਾਂ ਨੂੰ ਲੈ ਲਓ ਪੱਟਾ ਨੂੰ ਲੈ ਲਓ ਭਗਤਾਂ ਨੂੰ ਲੈ ਲਓ ਸਾਰੇ ਗ੍ਰਿਸ਼ਤੀ ਨੇ ਬਾਲ ਬੱਚੇ ਧਾਰਨ ਹੈ ਹਾਂ ਉਮਰ ਤੇ ਤਕਾਜੇ ਦੇ ਨਾਲ ਜਿਵੇਂ ਗੁਰੂ ਹਰਕ੍ਰਿਸ਼ਨ ਪਾਸ਼ਾ ਗ੍ਰਿਸ਼ਤ ਮਾਰਗ ਵਿੱਚ ਨਹੀਂ ਆਏ ਵੱਖਰੀ ਗੱਲ ਹੈ ਮੈਂ ਇਹ ਵੱਖਰੀ ਵੀਡੀਓ ਬਣਾਵਾਂਗਾ ਤੋ ਅਸਲੀ ਸਾਧੂ ਉਹ ਹੈ ਜਿਹੜਾ ਗ੍ਰਸਥ ਵਿੱਚ ਰਹਿੰਦਿਆਂ ਫਰਜ਼ਾਂ ਨੂੰ ਪਾਲਦਾ ਹੈ ਇਮਾਨਦਾਰੀ ਨਾਲ ਦਸਾਂ ਨੋਵਾਂ ਦੀ ਕਿਰਤ ਕਮਾਈ ਕਰਦਾ ਹੈ ਔਰ ਆਪਣੇ ਕਮਾਏ ਵਿੱਚੋਂ ਕੁਛ ਨਾ ਕੁਛ ਤਿਲ ਫੁੱਲ ਸੱਜੇ ਖੱਬੇ ਦਸਵੰਦ ਦੇ ਰੂਪ ਵਿੱਚ ਕੱਢ ਕੇ ਲੋਕ ਭਲਾਈ ਦੇ ਸਮਾਜ ਭਲਾਈ ਦੇ ਕੰਮ ਕਰਦਾ ਹੈ ਅਸਲੀ ਸਾਧੂ ਉਹ ਹੈ ਇਹ ਸਾਧੂ ਨਹੀਂ ਹੈ ਜਿਹੜੇ ਤੁਹਾਡੀ ਕਮਾਈ ਦੇ ਸਿਰ ਦੇ ਉੱਤੇ ਡੇਰੇ ਬਣਾ ਬਣਾ ਕੇ ਮਹਿੰਗੀਆਂ ਕਾਰਾਂ ਦੇ ਅੰਦਰ ਤੇ ਰੇਸ਼ਮੀ ਲਿਬਾਸ ਦੇ ਅੰਦਰ ਘੁੰਮਦੇ ਨੇ ਹਿੰਦੁਸਤਾਨ ਦੇ ਸਾਧੂ ਦੇ ਅੰਦਰ ਇੱਕ ਦੁਬਦਾ ਸ਼ੁਰੂ ਤੋਂ ਲੈ ਕੇ ਰਹੀ ਹੈ। ਔਰ ਇਹ ਦੁਬਦਾ ਇਹ ਹੈ ਵੀ ਸੰਸਾਰ ਨੂੰ ਛੱਡੋ ਤਾਂ ਰੱਬ ਮਿਲਦਾ ਹੈ। ਪਰ ਜਿਹੜਾ ਗੁਰੂ ਨਾਨਕ ਦਾ ਵਿਧਾਨ ਹੈ ਉਹਦਾ ਸੰਵਿਧਾਨ ਹੈ ਉਹ ਕਹਿੰਦਾ ਗ੍ਰਸ ਦੇ ਵਿੱਚ ਰਹੋ ਤਾਂ ਰੱਬ ਦੀ ਨੇੜਤਾ ਪਾ ਸਕੋਗੇ। ਪਰ ਤੁਸੀਂ ਗੁਰੂ ਨਾਨਕ ਦੀ ਤੇ ਸੁਣਨੀ ਨਹੀਂ ਨਾ। ਗੁਰੂ ਨਾਨਕ ਤੇ ਕੇਵਲ ਓਲਾ ਹੈ। ਗੁਰੂ ਨਾਨਕ ਤੇ ਕੇਵਲ ਤੁਹਾਡੇ ਲਈ ਪੜਦਾ ਹੈ। ਸੁਣਨੀ ਤੁਸੀਂ ਇੱਕ ਪਖੰਡੀ ਬਾਬੇ ਦੀ। ਸੰਸਾਰ ਤੋਂ ਭੱਜੋ ਨਾ ਸੰਸਾਰ ਦੀ ਵਾਸ਼ਨਾ ਜਿੱਥੇ ਵੀ ਭੱਜ ਕੇ ਜਾਓਗੇ ਤੁਹਾਡੇ ਨਾਲ ਤੁਹਾਨੂੰ ਖਲੋਤੀ ਮਿਲੇਗੀ ਦੇ ਛੋੜ ਪਰਦੇਸੈ ਧਾਇਆ ਪੰਚਚੰਡਾਲ 나ੜੇ ਲੈ ਆਇਆ ਉਹ ਜਿਹੜੀ ਤੁਹਾਡੀ ਵਾਸ਼ਨਾ ਉਹ ਤੁਹਾਡੀ ਡੇਰਿਆਂ ਦੇ ਅੰਦਰੋਂ ਨੰਗੀ ਹੋ ਕੇ ਨਾਚ ਕਰਦੀ ਹੋਈ ਆਮ ਲੋਕਾਂ ਨੂੰ ਦਿਸਦੀ ਹਰ ਚੌਥੇ ਦਿਨ ਰੇਡੀਓ ਟੀਵੀ ਅਖਬਾਰਾਂ ਦੇ ਅੰਦਰ ਤੁਹਾਡੇ ਕਿੱਸੇ ਤੁਹਾਡੀਆਂ ਖਬਰਾਂ ਹੈਡ ਨਿਊਜ਼ ਬਣ ਕੇ ਛਪਦੀਆਂ ਨੇ ਉਹ ਤੁਹਾਡੀ ਵਾਸ਼ਨਾ ਦਾ ਪ੍ਰਤੀਕ ਹੈ ਤੁਹਾਡੀ ਵਾਸ਼ਨਾ ਦਾ ਸਬੂਤ ਹੈ ਚਲੋ ਮੈਂ ਕੋ ਹੋਰ ਗੱਲ ਕਰ ਦਿਆਂ ਇਹ ਗ੍ਰਸਤ ਨੂੰ ਛੱਡ ਕੇ ਮਾਂ ਛੱਡੀ ਪਿਓ ਛੱਡਿਆ ਧੀਆਂ ਛੱਡੀਆਂ ਪੁੱਤ ਛੱਡੇ ਗ੍ਰਸਤ ਨੂੰ ਛੱਡ ਕੇ ਤੇ ਤੁਸੀਂ ਬੱਚਿਆਂ ਨੂੰ ਚੜਾ ਦਿੱਤਾ ਵੀ ਬਾਬਿਆਂ ਦੇ ਡੇਰੇ ਤੇ ਤੁਰ ਜਾ ਸਾਧੂ ਬਣ ਜਾਓ ਸਾਧੂ ਬਣ ਵੀ ਗਏ ਚਿਮਟਾ ਵਜਾਉਣਾ ਸਿੱਖ ਲਿਆ ਢੋਲਕੀ ਵਜਾਉਣੀ ਸਿੱਖ ਲਈ ਤੇ ਦੋ ਚਾਰ ਕਸੀਆਂ ਪਿੱਟੀਆਂ ਕਹਾਣੀਆਂ ਇਧਰੋਂ ਲੈ ਇਧਰੋਂ ਲੈ ਉਹ ਕਹਾਣੀਆਂ ਬਣਾਉਣੀਆਂ ਸੁਣਾਉਣੀਆਂ ਸਿੱਖ ਲਈਆਂ ਤੇ ਆਪਣੇ ਆਪ ਨੂੰ ਸਾਧੂ ਬਣਾ ਲਿਆ ਮੰਨ ਲਿਆ ਨਾਂ ਦੇ ਨਾਲ ਲਿਖ ਲਿਆ ਫਲਾਣਾ ਫਲਾਣਾ ਪਰਮ ਸੰਤ ਇਹ ਉਹ ਫਲਾਣ ਟਿੰਗ ਹੁੰਦਾ ਕੁਛ ਵੀ ਨਹੀਂ ਜਿਉ ਸਾਧੂ ਬਣ ਗਏ ਨੇ ਤੇ ਤੁਹਾਡੇ ਵਿੱਚ ਕੀ ਲੈਣ ਆਉਂਦੇ ਨੇ ਧਨੀਆਂ ਲੈਣ ਆਉਂਦੇ ਨੇ ਤੁਹਾਡੇ ਕੋਲ ਫਿਰ ਚੌਥੇ ਦਿਨ ਉਹ ਤੁਹਾਡੇ ਕੋਲ ਹੀ ਭੱਜੇ ਆਉਂਦੇ ਨੇ ਤੇ ਤੁਹਾਨੂੰ ਆਣ ਕੇ ਪ੍ਰੇਰ ਦੇਣੇ ਹੁਣ ਦਾਨ ਤੁਸੀਂ ਦਿਓ ਸਾਡਾ ਡੇਰਾ ਬਣਦਾ ਹੈ ਸਾਡਾ ਹਾਲ ਬਣਦਾ ਹੈ ਸਾਡਾ ਗੁਰਦੁਆਰਾ ਬਣਦਾ ਹੈ ਸਾਡਾ ਆ ਬੰਦ ਹੈ ਅਸੀਂ ਹੁਣ ਕਾਰ ਲੈਣੀ ਹੈ ਅਸੀਂ ਹੁਣ ਆ ਕਰਨਾ ਹੈ ਅਸੀਂ ਪੱਥਰ ਲਵਾਉਣਾ ਹੈ ਅਸੀਂ ਹੁਣ ਉੱਤੇ ਛੱਤ ਪੱਕੀ ਕਰਨੀ ਹੈ ਤੁਸੀਂ ਦਾਨ ਦਿਓ ਅੱਛਾ ਭੱਜੇ ਵੀ ਤੁਹਾਡੇ ਵਿੱਚੋਂ ਤੇ ਮੁੜ ਕੇ ਆ ਵੀ ਤੁਹਾਡੇ ਵਿੱਚ ਰਹੇ ਨੇ ਤੁਹਾਡੇ ਕੋਲੋਂ ਹੀ ਹੋਏ ਅਤੀਤ ਗ੍ਰਿਸਤ ਛੱਡ ਫਿਰ ਉਹਨੂੰ ਕਹਿ ਕਰ ਮੰਗਣ ਜਾਈ ਉੱਥੇ ਹੱਥ ਫਲਾ ਕੇ ਮੰਗਦੇ ਨਜ਼ਰ ਆਉਂਦੇ ਨੇ ਤੇ ਜਿਹੜਾ ਜ਼ਿਆਦਾ ਦਿੰਦਾ ਹੈ ਉਹ ਉਹ ਵੱਡਾ ਸੇਵਾਦਾਰ ਬਣ ਜਾਂਦਾ ਹੈ ਜਿਹੜਾ ਕੋਈ ਮੇਰੇ ਵਰਗਾ ਦਿੰਦਾ ਨਹੀਂ ਇਹਨਾਂ ਨੂੰ ਖਰੀ ਖੋਟੀ ਸੁਣਾ ਕੇ ਭਜਾ ਦਿੰਦਾ ਹੈ ਬੂਹੇ ਨਹੀਂ ਵੜਨ ਦਿੰਦਾ ਉਹ ਇਹਨਾਂ ਵਾਸਤੇ ਨਾਸਤਿਕ ਬਣ ਜਾਂਦਾ ਹੈ ਕਾਮਰੇਡ ਬਣ ਜਾਂਦਾ ਪਰ ਅਸੀਂ ਨਾਸਤਿਕ ਨਹੀਂ ਹਾਂ ਅਸੀਂ ਸੱਚੇ ਆਸਤੀਕਾਂ ਧੰਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਉੱਤੇ ਆਸਥਾ ਰੱਖਣ ਵਾਲੇ ਅਸੀਂ ਪਖੰਡੀ ਲਾਣਿਆਂ ਦੇ ਉੱਤੇ ਆਸਥਾ ਰੱਖਣ ਵਾਲੇ ਨਹੀਂ ਹਾਂ ਖੈਰ ਘਰਾਂ ਦੀ ਜਗ੍ਹਾ ਦੇ ਉੱਤੇ ਇਹਨਾਂ ਨੇ ਡੇਰੇ ਬਣਾ ਲਏ ਪੁੱਤਾਂ ਦੀ ਜਗ੍ਹਾ ਦੇ ਉੱਤੇ ਇਹਨਾਂ ਨੇ ਆਪਣੇ ਚੇਲੇ ਪਾਲ ਲਏ ਵਾਸ਼ਨਾ ਕਿੱਥੇ ਮਰੀ ਇਹਨਾਂ ਦੀ ਜੇ ਵਾਸ਼ਨਾ ਮਰੀ ਹੋ ਜਾਂਦੀ ਚੇਲੇ ਬਣਾਉਂਦੀ ਕਿ ਲੋੜ ਸੀ ਵਾਸ਼ਨਾ ਮਰੀ ਹੁੰਦੀ ਤੇ ਡੇਰੇ ਥਾਪਨ ਦੀ ਕਿ ਲੋੜ ਸੀ ਕੀ ਭਲਾ ਹੋ ਰਿਆ ਡੇਰਿਆਂ ਤੋਂ ਕੋਈ ਡੇਰਿਆਂ ਦੇ ਵਿੱਚੋਂ ਆਈਐਸ ਆਈਪੀਐਸ ਕੋਈ ਜੱਜ ਕੋਈ ਸਕਾਲਰ ਬਣ ਕੇ ਨਿਕਲਦਾ ਡੇਰਿਆਂ ਦੇ ਅੰਦਰੋਂ ਖੈਰ ਉਹ ਇੱਕ ਵੱਖਰਾ ਵਿਸ਼ਾ ਤੋ ਪੁੱਤਾਂ ਦੀ ਜਗ੍ਹਾ ਚੇਲਿਆਂ ਨੇ ਲੈ ਲਈ ਘਰਾਂ ਦੀ ਜਗ੍ਹਾ ਡੇਰਿਆਂ ਨੇ ਲੈ ਲਈ ਸਾਰਾ ਕੁਝ ਜਿਉਂਦਾ ਤਿਉਂ ਚੱਲ ਰਿਹਾ ਸਿਰਫ ਥੋੜਾ ਜਿਹਾ ਰੂਪ ਬਦਲਿਆ ਹੈ ਹੋਰ ਕੁਝ ਵੀ ਨਹੀਂ ਇਹਨਾਂ ਦਾ ਕੋਈ ਵੀ ਕੰਮ ਤੁਹਾਡੇ ਤੋਂ ਬਿਨਾ ਤੁਹਾਡੇ ਤੋਂ ਮਤਲਬ ਸੰਸਾਰ ਤੋਂ ਬਿਨਾ ਸੰਸਾਰ ਮਤਲਬ ਗ੍ਰਸਤ ਤੋਂ ਬਿਨਾ ਚੱਲਦਾ ਹੀ ਨਹੀਂ ਇਸ ਕਰਕੇ ਸੰਸਾਰ ਨੂੰ ਸਮਝਣਾ ਸੀ ਪਰ ਇਹਨਾਂ ਨੇ ਇੱਕ ਤੁਹਾਡੀ ਕਮਜ਼ੋਰੀ ਦੀ ਨਬਜ ਨੂੰ ਪਛਾਣਿਆ ਡੇਰੇ ਬਣਾ ਲੈ ਵਿਲੇ ਰਹਿਣਾ ਚੰਗਾ ਖਾਣਾ ਚੰਗਾ ਹਡਾਉਣਾ ਚੰਗਾ ਪੀਣਾ ਤੇ ਜਦੋਂ ਤੁਸੀਂ ਆਏ ਤੇ ਤੁਹਾਨੂੰ ਭਲੇਖੇ ਦਾ ਸ਼ਿਕਾਰ ਬਣਾ ਦੇਣਾ ਤੁਸੀਂ ਬਣ ਵੀ ਜਾਣਾ ਆਰਾਮ ਦੇ ਨਾਲ ਇਹ ਵਿਲੜਾਂ ਦੇ ਡੇਰੇ ਤੁਹਾਡੇ ਸਿਰੋਂ ਬਣ ਰਹੇ ਨੇ ਤੁਸੀਂ ਆਪਣੇ ਘਰ ਨੂੰ ਪੱਕਿਆ ਕਰਾਉਣ ਲੱਗਿਆਂ ਦੇਰੀ ਲਾ ਦਿੰਦੇ ਹੋ ਪਰ ਡੇਰੇਦਾਰ ਦਾ ਡੇਰਾ ਬਣ ਜਾਣਾ ਚਾਹੀਦਾ ਕਿਉਂਕਿ ਜਿੰਨੀਆਂ ਝੂਠੀਆਂ ਕਹਾਣੀਆਂ ਨੇ ਉਹ ਜੋੜ-ਜੋੜ ਕੇ ਤੁਹਾਡੇ ਕੰਨਾਂ ਦੇ ਅੰਦਰ ਉਹਨਾਂ ਨੇ ਪਾਉਣੀਆਂ ਸ਼ੁਰੂ ਕਰ ਦੇਣੀਆਂ ਨੇ ਤੁਸੀਂ ਸਿਰ ਹਿਲਾਉਣਾ ਸ਼ੁਰੂ ਕਰ ਦੇਣਾ ਤੇ ਮੰਨੀ ਜਾਣਾ ਬਾਬਾ ਜੀ ਬੜੇ ਜਾਰੇ ਸਨ ਬਾਬਾ ਜੀ ਬੜੇ ਜਾਰੇ ਸਨ ਜਦੋਂ ਵੀ ਮੌਕਾ ਮਿਲਦਾ ਹੈ ਇਹਨਾਂ ਪਖੰਡੀ ਸਾਧਾਂ ਦੀ ਵਾਸ਼ਨਾ ਭੜਕ ਜਾਂਦੀ ਹੈ ਤੇ ਗੁਣਗਾਰੀ ਹੋ ਕੇ ਸਾਬਤ ਹੁੰਦੇ ਨੇ ਗੁਣਗਾਰੀ ਬਣ ਕੇ ਸਾਹਮਣੇ ਆਉਂਦੇ ਨੇ ਜਿਵੇਂ ਲੱਕੜ ਹੈ ਨਾ ਜਿਹੜੀ ਲੱਕੜ ਦੇ ਅੰਦਰ ਅੱਗ ਹੁੰਦੀ ਹੈ ਪਰ ਅੱਗ ਦਿਸਦੀ ਨਹੀਂ ਨਾ ਜੇ ਲੱਕੜ ਦੇ ਚੀਰਾ ਵੀ ਦੋ ਚੀਰ ਫਾੜ ਵੀ ਕਰੋ ਤਾਂ ਵੀ ਅੱਗ ਨਹੀਂ ਦਿਸਦੀ ਪਰ ਜਿਵੇਂ ਚਿੰਗਾਰੀ ਲਿਆ ਕੇ ਉਹਦੇ ਕੋਲ ਰੱਖਦੇ ਹੋ ਤੇ ਆਗ ਉਸੇ ਵਕਤ ਉਹਦੇ ਅੰਦਰ ਦੀ ਅੱਗ ਵੀ ਪੜਕ ਜਾਂਦੀ ਹੈ ਇਹਨਾਂ ਦੇ ਅੰਦਰ ਵਾਸ਼ਨਾ ਹੈ ਉਹ ਵਾਸ਼ਨਾ ਪੜਕ ਜਾਂਦੀ ਹੈ ਜਿਵੇਂ ਇਹਨਾਂ ਨੂੰ ਕੋਈ ਬਾਹਰੋਂ ਚਿੰਗਾਰੀ ਮਿਲਦੀ ਹੈ ਖੈਰ ਮੈਨੂੰ ਇੱਕ ਅਖੀਰ ਤੇ ਗੱਲ ਕਹਿ ਦਿਆਂ ਵੀ ਅੰਨੇ ਦੀ ਵਾਸ਼ਨਾ ਹਰ ਵਕਤ ਬਣੀ ਰਹਿੰਦੀ ਹੈ ਮੈਂ ਕੁਝ ਨਾ ਕੁਝ ਵੇਖਾਂ ਕਿਉਂਕਿ ਉਹਦੇ ਕੋਲ ਅੱਖਾਂ ਨਹੀਂ ਹੈ ਜਗਤ ਦਾ ਤਮਾਸ਼ਾ ਵੇਖਣ ਲਈ ਇਹਨਾਂ ਦੀ ਵਾਸ਼ਨਾ ਹਰ ਵਕਤ ਬਣੀ ਰਹਿੰਦੀ ਹੈ ਕੁਰੀਤਿਆਂ ਦੇ ਅੰਦਰ ਉਲਝਣਾ ਦੇ ਅੰਦਰ ਉਲਝਣਦੀ ਨਾਏ ਧੰਨ ਤੋਂ ਮੁਕਤ ਨੇ ਨਾਏ ਕਾਮ ਤੋਂ ਮੁਕਤ ਨੇ ਨਾਏ ਕ੍ਰੋਧ ਤੋਂ ਮੁਕਤ ਨੇ ਨਾਏ ਨਿੰਦਾ ਚੁਗਲੀ ਤੋਂ ਮੁਕਤ ਨੇ ਇੱਕ ਦੂਜੇ ਦੇ ਕਾਤਲ ਬਣੇ ਬੈਠੇ ਨੇ ਇੱਕ ਇੱਕ ਚਾਰ ਦਿਵਾਰੀ ਦੇ ਅੰਦਰ ਪੰਜ ਪੰਜ ਤੇ ਡੇਰੇ ਬਣੇ ਬੈਠੇ ਨੇ ਹਰ ਕੋਲ ਬੰਦੂਕਾਂ ਰੱਖੀਆਂ ਨੇ ਵੀ ਦੂਜੇ ਦਾ ਖਤਰਾ ਦੂਜੇ ਦਾ ਖਤਰਾ ਚੰਗੇ ਸਾਧੂ ਹੋ ਤੁਸੀਂ ਖੈਰ ਕੰਨ ਬੰਦ ਕਰਨ ਨਾਲ ਜ਼ੁਬਾਨ ਬੰਦ ਕਰਨ ਨਾਲ ਵਾਸ਼ਨਾ ਨਹੀਂ ਮਰਦੀ ਹੁੰਦੀ ਅੱਖਾਂ ਬੰਦ ਕਰਨ ਨਾਲ ਉੱਲੂ ਲੋਕ ਤੁਹਾਡੇ ਚੇਲੇ ਬਣ ਜਾਂਦੇ ਨੇ ਚੰਗੇ ਤੇ ਸਮਝਦਾਰ ਲੋਕ ਤੁਹਾਨੂੰ ਦੂਰ ਹੀ ਜੀ ਸਾਸਰੀਕਾਲ ਕਹਿੰਦੇ ਨੇ ਨੇੜੇ ਨਹੀਂ ਟੁੱਕਣ ਦਿੰਦੇ ਖੈਰ ਗੁਰਬਾਣੀ ਨੂੰ ਖੁਦ ਪੜੋ ਗੁਰੂ ਗ੍ਰੰਥ ਸਾਹਿਬ ਜੀ ਤੇ ਆਸਥਾ ਰੱਖੋ ਨਾਸਤਿਕ ਅਸੀਂ ਨਹੀਂ ਨਾਸਤਿਕ ਉਹ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਤੇ ਅੰਨੇ ਬਣ ਕੇ ਇਨ੍ਹਾਂ ਦੇ ਪਿੱਛੇ ਲੱਗੇ ਨੇ ਨਾਸਤਿਕ ਉਹ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਤੇ ਇਹਨਾਂ ਦੇ ਲੱਲੇ ਪੱਪੇ ਸੁਣ ਕੇ ਤੇ ਇਹਨਾਂ ਨੂੰ ਗੁਰੂ ਨਾਲੋਂ ਵੱਡਾ ਰੁਤਬਾ ਦੇ ਕੇ ਇਹਨਾਂ ਦੀ ਪੂਜਾ ਪ੍ਰਤੀਸ਼ਟਾ ਵਿੱਚ ਲੱਗੇ ਨੇ ਆਸਥਾ ਰੱਖੋ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਰੱਖੋ ਗੁਰੂ ਗ੍ਰੰਥ ਸਾਹਿਬ ਜੀ ਤੇ ਬਾਣੀ ਖੁਦ ਪੜੋ ਖੁਦ ਸਮਝੋ ਤੇ ਆਪਣੇ ਤੇ ਅਪਲਾਈ ਕਰੋ ਤਾਂ ਕਿ ਤੁਹਾਡਾ ਕੁਝ ਭਲਾ ਹੋਵੇ ਇਨਾਂ ਦੇ ਚੁੰਗਲ ਤੋਂ ਬਚ ਪਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ